ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਆਪਾਂ ਮੈਕਸੀ ਗ੍ਰਾਈਂਡਰ ਰਿਪੇਅਰ ਵਾਸਤੇ ਟੂਲ ਮੰਗਾਇਆ। ਆਓ ਦੇਖਦੇ ਹਾਂ ਕੀ ਕੀ ਆਇਆ ਵਾ। ਇੱਕ ਪੇਚਕਸ, ਬਹੁਤ ਜ਼ਬਰਦਸਤ ਤਰੀਕੇ ਨਾਲ ਪੈਕਿੰਗ ਕੀਤੀ ਹੋਈ ਆ। ਟੀ ਪੰਨ, ਚੌਰਸੀ ਦਾ ਹੈਂਡਲ, ਚੌਰਸੀ। ਇਹ ਕਈ ਵਾਰੀ ਜਾਮ ਨਟ ਵੱਢਣ ਵਾਸਤੇ ਵਰਤੀ ਜਾਂਦੀ ਹੈ ਜੀ। ਟੀ ਪੰਨ, ਤੋਤਾ ਰੈਂਚ, ਇਹ ਰਾੜਾਂ ਬੁਸ ਕੱਢਣ ਵਾਸਤੇ ਵਰਤੀਆਂ ਜਾਂਦੀਆਂ ਜਾਂ ਬੁਸ ਕੱਢਣ ਵਾਸਤੇ ਅਤੇ ਬੁਸ ਪਾਉਣ ਵਾਸਤੇ ਵੀ। ਇਹ ਕਪਲਰ ਖੋਲ੍ਹਣ ਵਾਸਤੇ ਆ। ਟੀ ਪੰਨੇ ਚਾਰ ਪੰਜ ਤਰ੍ਹਾਂ ਦੇ ਵਰਤੇ ਜਾਂਦੇ ਜੀ। ਕਈ ਮਾਡਲਾਂ ਨੂੰ ਅਲੱਗ ਅਲੱਗ ਲੱਗਦੇ ਜੀ ਸਭ ਮਾਡਲਾਂ ਨੂੰ। ਅਤੇ ਰਾੜਾਂ ਵੀ ਬੁਸ ਵਾਲੀਆਂ ਕਈ ਵਾਰੀ ਲੰਮੀ ਰਾੜ ਦੀ ਲੋੜ ਪੈਂਦੀ ਆ, ਕਈ ਵਾਰੀ ਛੋਟੀ ਦੀ। ਟੀ ਪੰਨ ਅਤੇ ਬੁਸ ਜਾਮ ਹੋਵੇ ਉਸ ਨੂੰ ਖੋਲ੍ਹਣ ਲਈ। ਇਹ ਹੈਂਡਲ, ਇਹ ਰਾੜਾਂ ਬੁਸ਼ ਕੱਢਣ ਵਾਸਤੇ ਤੇ ਬੁਸ਼ ਠੋਕਣ ਵਾਸਤੇ, ਤੇ ਇਹ ਬੰਬੂ ਬੁਸ਼ ਕੱਢਣ ਵਾਸਤੇ ਇਹਦੇ ਉੱਤੇ ਜੱਗ ਨੂੰ ਰੱਖਿਆ ਜਾਂਦਾ ਤੇ ਬੁਸ਼ ਲਾਉਣ ਵਾਸਤੇ ਵੀ। ਧੰਨਵਾਦ ਜੀ।